ਸਦਾ ਟੀਚਾ ਕਲੀਅਰ ਹੋਣਾ ਚਾਹੀਦਾ ਹੈ ਔਰ ਇਨਸਾਫ ਲੈ ਕੇ ਹਟਾ ਕੇ ਜੋ ਮਰਜ਼ੀ ਹੋ ਜਾਏ ਤੁਹਾਡੇ ਨਾਲ ਵਾਦਾ ਹੈ ਇਸ ਕਲ ਦਾ ਬਿਲਕੁਲ ਭਰਾ ਉਹ ਨਾ ਬਿਲਕੁਲ ਇਸ ਗੱਦੀ ਪਿੱਛੇ ਨਾ ਕਰੋ ਚੋਣੇ ਨਾ ਲੈ ਔਰ ਡਿਪੀ ਸਾਹਿਬ ਆਪਣੇ ਵਿੱਚ ਆਏ ਹੈ ਕਿਰਪਾ ਕਰਕੇ ਆਪ ਇਹਨਾਂ ਦੀ ਗੱਲ ਸੁਣੀਏ ਔਰ ਮੈਂ ਬਾਈ ਨੂੰ ਵੀ ਤਸਿਲਦਾਰ ਮੈਮ ਵੀ ਆਏ ਹੈ ਮੈਂ ਇਹਨਾਂ ਨੂੰ ਮੈਂ ਮੁਲਾਜ਼ਮਾ ਨੂੰ ਇੱਕ ਬੇਨਤੀ ਕਰਦੀ ਹਾਂ ਨਿਮਰਤਾ ਸਹਿਤ ਦੱਸਣਾ ਚਾਹਣੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਦੋ ਦਿਨਾਂ ਦਾ ਅਲਟੀਮੇਟਮ ਦੇ ਰਹੇ ਹਨ ਅਸੀਂ ਮਜਬੂਰ ਹੋ ਗਏ ਆ ਜੀ ਗੱਲ ਕਰਨਾ ਨਹੀਂ ਚਾਹੁੰਦੇ ਪਰ ਇਹਨਾਂ ਨੇ ਐਡਾ ਧੱਕਾ ਕੀਤਾ ਕਿ ਅਸੀਂ ਆਲਟੀਮੇਟਮ ਦੇਣਤੇ ਮਜਬੂਰ ਹੋ ਰਹੇ ਆ ਲੋਕਤੰਤਰ ਦਾ ਕਹਾਣਿ ਕਹਾਣ ਹੋਇਆ ਔਰ ਇਹਨਾਂ ਲੋਗਾਂ ਨੇ ਕੀਤਾ ਹੈ ਪੁਲਿਸ ਪ੍ਰਸ਼ਾਸਨ ਨੇ ਲੋਕਤੰਤਰ ਦਾ ਕਹਾਣ ਕੀਤਾ ਗਗਨ ਨਾਲ ਇੰਨਾ ਧੱਕਾ ਕਰਕੇ ਤੇ ਸਾਡੇ ਵਿੱਚ ਆਇਆ ਕਿਰਪਾ ਕਰਕੇ ਇਹਨਾਂ ਦੀ ਆਪਾਂ ਗੱਲ ਸੁਣੀਏ ਦੋ ਦਿਨਾਂ ਦਾ ਆਲਟੀਮੇਟਮ ਹੈ ਜੇ ਇਹ ਮੰਤੀ ਕਾਰਵਾਈ ਨਾ ਕੀਤੀ ਗਈ ਤਾਂ ਬਹੁਤ ਇੱਕ ਵੱਡੇ ਪੱਧਰ ਤੇ ਧਰਨਾ ਲਾਇਆ ਜਾਊਗਾ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਵਿੱਚ ਮੈਂ ਬੇਨਤੀ ਕਰਦੀ ਹਾਂ ਕਾਰਵਾਈ ਕੀਤੀ ਜਾਵੇ ਤੇ ਗਗਨ ਨੂੰ ਬਣਦਾ ਇਨਸਾਫ ਮਿਲੇ ਸਾਡੀ ਇਹ ਮੰਗ ਹੈ ਲਓ ਜੀ